ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਨੂੰ ਸਮਰਪਿਤ ਇੱਕ ਰਚਨਾ। ਉਹ ਸਿਰ ਉੱਤੇ ਕੋਈ ਨਾ ਸਜਾਵੇ ਕਲਗੀ, ਸਿਰ ਉੱਤੇ ਕੋਈ ਨਾ ਸਜਾਵੇ ਕਲਗੀ, ਮੁਗਲਾਂ ਦੇ ਅੱਗੇ ਕੀਹਦੀ ਪੇਸ਼ ਚੱਲਦੀ, ਉਹ ਮੁਗਲਾਂ ਦੇ ਅੱਗੇ ਕੀਹਦੀ ਪੇਸ਼ ਚੱਲਦੀ। ਹਰ ਪਾਸੇ ਜ਼ਾਲਮਾਂ ਮਚਾਇਆ ਕਹਿਰ ਸੀ, ਹਰ ਪਾਸੇ ਜ਼ਾਲਮਾਂ ਮਚਾਇਆ ਕਹਿਰ ਸੀ, ਦਹਿਸ਼ਤ ਫੈਲਾਈ ਪਿੰਡ ਅਤੇ ਸ਼ਹਿਰ ਜੀ, ਦਹਿਸ਼ਤ ਫੈਲਾਈ ਪਿੰਡ ਅਤੇ ਸ਼ਹਿਰ ਜੀ। ਅਨੰਦਪੁਰ ਸਾਹਿਬ 'ਚ ਨਗਾਰਾ ਵੱਜਿਆ, ਅਨੰਦਪੁਰ ਸਾਹਿਬ 'ਚ ਨਗਾਰਾ ਵੱਜਿਆ, ਖੁੱਲ੍ਹੇ ਜੇ ਮੈਦਾਨ ਵਿੱਚ ਤੰਬੂ ਲੱਗਿਆ। ਪਿਤਾ ਦਸ਼ਮੇਸ਼ ਜਦੋਂ ਤੇਗ ਖਿੱਚ ਲਈ, ਪਿਤਾ ਦਸ਼ਮੇਸ਼ ਜਦੋਂ ਤੇਗ ਖਿੱਚ ਲਈ, ਖੂਨ ਦੀ ਪਿਆਸੀ ਲਿਸ਼ਕੇ ਵਾਂਗ ਬਿਜਲੀ ਬਈ, ਖੂਨ ਦੀ ਪਿਆਸੀ ਲਿਸ਼ਕੇ ਵਾਂਗ ਬਿਜਲੀ। ਖੰਡਾ ਬਾਟਾ ਵੀਰ ਰਸ ਰੰਗ ਬਰਸੇ, ਖੰਡਾ ਬਾਟਾ ਵੀਰ ਰਸ ਰੰਗ ਬਰਸੇ, ਕੰਬ ਗਏ ਪਹਾੜੀ ਰਾਜੇ ਸੁਣ ਚਰਚੇ। ਸ਼ੇਰਾਂ ਵਾਲੀ ਕੌਮ ਦਾ ਆਗਾਜ਼ ਹੋ ਗਿਆ, ਸ਼ੇਰਾਂ ਵਾਲੀ ਕੌਮ ਦਾ ਆਗਾਜ਼ ਹੋ ਗਿਆ, ਸ਼ੱਕ ਅੰਮ੍ਰਿਤ ਸਿੰਘ ਬਈ ਜਾਂਬਾਜ਼ ਹੋ ਗਿਆ, ਸ਼ੱਕ ਅੰਮ੍ਰਿਤ ਸਿੰਘ ਬਈ ਜਾਂਬਾਜ਼ ਹੋ ਗਿਆ। ਹੁਕਮ ਅਕਾਲ ਦਾ ਸੁਣਾਇਆ ਗੁਰਾਂ ਨੇ, ਹੁਕਮ ਅਕਾਲ ਦਾ ਸੁਣਾਇਆ ਗੁਰਾਂ ਨੇ, ਹੱਕ ਸੱਚ ਲਈ ਖਾਲਸਾ ਸਜਾਇਆ ਗੁਰਾਂ ਨੇ। ਬਾਣੀ ਅਤੇ ਬਾਣੇ ਨਾਲ ਰਹਿਣਾ ਜੁੜ ਕੇ, ਬਾਣੀ ਅਤੇ ਬਾਣੇ ਨਾਲ ਰਹਿਣਾ ਜੁੜ ਕੇ, ਜਿਹਦੀ ਮਰ ਜੇ ਜ਼ਮੀਰ ਉਹ ਤਾਂ ਹੁੰਦੇ ਮੁਰਦੇ, ਬਈ ਜਿਹਦੇ ਮਰ ਜੇ ਜ਼ਮੀਰ ਉਹ ਤਾਂ ਹੁੰਦੇ ਮੁਰਦੇ। ਅੱਜ ਮੈਂ ਬਣਾਵਾਂ ਮਹਾਬਲੀ ਸੂਰਮੇ, ਅੱਜ ਮੈਂ ਬਣਾਵਾਂ ਮਹਾਬਲੀ ਸੂਰਮੇ, ਤਾਜਪੋਸ਼ੀ ਕਰਾਂ ਜੇ ਜੋਸ਼ ਵਿੱਚ ਖੂਨ ਦੇ। ਖਾਲਸਾ ਏ ਫੌਜ ਨਾ ਕਦੇ ਵੀ ਹਾਰਦੀ, ਖਾਲਸਾ ਏ ਫੌਜ ਨਾ ਕਦੇ ਵੀ ਹਾਰਦੀ, ਜ਼ਾਲਮਾਂ ਦੇ ਜ਼ੁਲਮ ਕਦੇ ਨਾ ਸਹਾਰਦੀ, ਬਈ ਜ਼ਾਲਮਾਂ ਦੇ ਜ਼ੁਲਮ ਕਦੇ ਨਾ ਸਹਾਰਦੀ। ਸਿਰ ਦਸਤਾਰਾਂ ਤੇਗਾਂ ਕਾਇਮ ਰੱਖੀਆਂ, ਸਿਰ ਦਸਤਾਰਾਂ ਤੇਗਾਂ ਕਾਇਮ ਰੱਖੀਆਂ, ਜਦੋਂ ਤੱਕ ਦੇਸੀ ਵੈਰੀ ਭਾਜੜਾਂ ਸੀ ਮਚੀਆਂ। ਸ਼ੇਰਾਂ ਵਾਂਗੂ ਹੌਸਲੇ ਬੁਲੰਦ ਰੱਖਦੇ, ਸ਼ੇਰਾਂ ਵਾਂਗੂ ਹੌਸਲੇ ਬੁਲੰਦ ਰੱਖਦੇ, ਨਿਰਮਲ ਬਾਣੀ ਸਦਾ ਰਹਿਣ ਜਪਦੇ, ਬਈ ਨਿਰਮਲ ਬਾਣੀ ਸਦਾ ਰਹਿਣ ਜਪਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।